ਮੈਂ ਧਰਮਪਾਲ, ਸੁਪੁੱਤਰ ਸ੍ਰੀ ਰੁਲਦੂ ਰਾਮ, ਵਾਸੀ ਝੁੰਬਰ ਤਰਫਨ ਰੋਡ ਜਾਮਸਨ ਦਾ ਰਹਿਣ ਵਾਲਾ ਜੀ। ਅਸੀਂ ਘਰ ਸੁੱਤੇ ਹੀ ਤੇ ਰਾਤ ਨੂੰ ਇਹ ਸਵੇਰੇ 10 ਕੁ ਵਜੇ ਇਹ ਜਾਨਵਰ ਸਾਡੇ ਘਰ ਆ ਵੜਿਆ ਤੇ ਮੈਂ ਕਮਰੇ ਨੂੰ ਲਾਕ ਕਰਤਾ ਤੇ ਪੁਲਿਸ ਨੂੰ ਸੂਚਿਤ ਕਰਤਾ। ਜੰਗਲਾਤ ਦੇ ਬੰਦੇ ਵੀ ਸਾਡੇ ਘਰ ਪਹੁੰਚ ਚੁੱਕੇ ਦੇ ਨੇ, ਪਰ ਜਾਨਵਰ ਵੱਡਾ ਹੋਣ, ਗੱਡੀ ਨਾ ਹੋਣ ਕਾਰਨ ਇਹ ਜਾਨਵਰ ਫੜਨ ਤੋਂ ਅਸਮਰਥ ਨੇ ਤੇ ਗੱਡੀ ਦੀ ਵੇਟ ਕਰ ਰਹੇ ਆ ਜੀ।
ਮੇਰਾ ਨਾਮ ਸੁਸ਼ੀਲ ਕੁਮਾਰ ਜੀ।
ਕੀ ਗੱਲਬਾਤ ਹੋਈ ਅੱਜ?
ਇੱਥੇ ਸਾਂਬਰ ਡੀਅਰ ਦੀ ਪ੍ਰੋਬਲਮ ਆਈ ਸੀਗੀ।
ਅੱਛਾ।
ਤੇ ਕਿਸੇ ਦੇ ਘਰ 'ਚ ਹੀ ਵੜ ਗਏ ਦਾ। ਅਸੀਂ ਰੈਸਕਿਊ ਕੀਤਾ, ਸਕਸੈਸਫੁਲੀ ਰੈਸਕਿਊ ਹੋ ਗਿਆ ਸਾਡਾ ਤੇ ਆਹੀ ਕਰਕੇ ਤੇ ਹੁਣ ਸੈਂਚਰੀ 'ਚ ਛੱਡਣਾ ਇਹਨੂੰ।
ਮੈਂ ਧਰਮਪਾਲ, ਸੁਪੁੱਤਰ ਸ੍ਰੀ ਰੁਲਦੂ ਰਾਮ, ਵਾਸੀ ਝੁੰਬਰ ਤਰਫਨ ਰੋਡ ਜਾਮਸਨ ਦਾ ਰਹਿਣ ਵਾਲਾ ਜੀ। ਅਸੀਂ ਘਰ ਸੁੱਤੇ ਹੀ ਤੇ ਰਾਤ ਨੂੰ ਇਹ ਸਵੇਰੇ 10 ਕੁ ਵਜੇ ਇਹ ਜਾਨਵਰ ਸਾਡੇ ਘਰ ਆ ਵੜਿਆ ਤੇ ਮੈਂ ਕਮਰੇ ਨੂੰ ਲਾਕ ਕਰਤਾ ਤੇ ਪੁਲਿਸ ਨੂੰ ਸੂਚਿਤ ਕਰਤਾ। ਜੰਗਲਾਤ ਦੇ ਬੰਦੇ ਵੀ ਸਾਡੇ ਘਰ ਪਹੁੰਚ ਚੁੱਕੇ ਦੇ ਨੇ, ਪਰ ਜਾਨਵਰ ਵੱਡਾ ਹੋਣ, ਗੱਡੀ ਨਾ ਹੋਣ ਕਾਰਨ ਇਹ ਜਾਨਵਰ ਫੜਨ ਤੋਂ ਅਸਮਰਥ ਨੇ ਤੇ ਗੱਡੀ ਦੀ ਵੇਟ ਕਰ ਰਹੇ ਆ ਜੀ।
ਮੇਰਾ ਨਾਮ ਸੁਸ਼ੀਲ ਕੁਮਾਰ ਜੀ।
ਕੀ ਗੱਲਬਾਤ ਹੋਈ ਅੱਜ?
ਇੱਥੇ ਸਾਂਬਰ ਡੀਅਰ ਦੀ ਪ੍ਰੋਬਲਮ ਆਈ ਸੀਗੀ।
ਅੱਛਾ।
ਤੇ ਕਿਸੇ ਦੇ ਘਰ 'ਚ ਹੀ ਵੜ ਗਏ ਦਾ। ਅਸੀਂ ਰੈਸਕਿਊ ਕੀਤਾ, ਸਕਸੈਸਫੁਲੀ ਰੈਸਕਿਊ ਹੋ ਗਿਆ ਸਾਡਾ ਤੇ ਆਹੀ ਕਰਕੇ ਤੇ ਹੁਣ ਸੈਂਚਰੀ 'ਚ ਛੱਡਣਾ ਇਹਨੂੰ।
ਮੈਂ ਧਰਮਪਾਲ, ਸੁਪੁੱਤਰ ਸ੍ਰੀ ਰੁਲਦੂ ਰਾਮ, ਵਾਸੀ ਝੁੰਬਰ ਤਰਫਨ ਰੋਡ ਜਾਮਸਨ ਦਾ ਰਹਿਣ ਵਾਲਾ ਜੀ। ਅਸੀਂ ਘਰ ਸੁੱਤੇ ਹੀ ਤੇ ਰਾਤ ਨੂੰ ਇਹ ਸਵੇਰੇ 10 ਕੁ ਵਜੇ ਇਹ ਜਾਨਵਰ ਸਾਡੇ ਘਰ ਆ ਵੜਿਆ ਤੇ ਮੈਂ ਕਮਰੇ ਨੂੰ ਲਾਕ ਕਰਤਾ ਤੇ ਪੁਲਿਸ ਨੂੰ ਸੂਚਿਤ ਕਰਤਾ। ਜੰਗਲਾਤ ਦੇ ਬੰਦੇ ਵੀ ਸਾਡੇ ਘਰ ਪਹੁੰਚ ਚੁੱਕੇ ਦੇ ਨੇ, ਪਰ ਜਾਨਵਰ ਵੱਡਾ ਹੋਣ, ਗੱਡੀ ਨਾ ਹੋਣ ਕਾਰਨ ਇਹ ਜਾਨਵਰ ਫੜਨ ਤੋਂ ਅਸਮਰਥ ਨੇ ਤੇ ਗੱਡੀ ਦੀ ਵੇਟ ਕਰ ਰਹੇ ਆ ਜੀ।
ਮੇਰਾ ਨਾਮ ਸੁਸ਼ੀਲ ਕੁਮਾਰ ਜੀ।
ਕੀ ਗੱਲਬਾਤ ਹੋਈ ਅੱਜ?
ਇੱਥੇ ਸਾਂਬਰ ਡੀਅਰ ਦੀ ਪ੍ਰੋਬਲਮ ਆਈ ਸੀਗੀ।
ਅੱਛਾ।
ਤੇ ਕਿਸੇ ਦੇ ਘਰ 'ਚ ਹੀ ਵੜ ਗਏ ਦਾ। ਅਸੀਂ ਰੈਸਕਿਊ ਕੀਤਾ, ਸਕਸੈਸਫੁਲੀ ਰੈਸਕਿਊ ਹੋ ਗਿਆ ਸਾਡਾ ਤੇ ਆਹੀ ਕਰਕੇ ਤੇ ਹੁਣ ਸੈਂਚਰੀ 'ਚ ਛੱਡਣਾ ਇਹਨੂੰ।
ਮੈਂ ਧਰਮਪਾਲ, ਸੁਪੁੱਤਰ ਸ੍ਰੀ ਰੁਲਦੂ ਰਾਮ, ਵਾਸੀ ਝੁੰਬਰ ਤਰਫਨ ਰੋਡ ਜਾਮਸਨ ਦਾ ਰਹਿਣ ਵਾਲਾ ਜੀ। ਅਸੀਂ ਘਰ ਸੁੱਤੇ ਹੀ ਤੇ ਰਾਤ ਨੂੰ ਇਹ ਸਵੇਰੇ 10 ਕੁ ਵਜੇ ਇਹ ਜਾਨਵਰ ਸਾਡੇ ਘਰ ਆ ਵੜਿਆ ਤੇ ਮੈਂ ਕਮਰੇ ਨੂੰ ਲਾਕ ਕਰਤਾ ਤੇ ਪੁਲਿਸ ਨੂੰ ਸੂਚਿਤ ਕਰਤਾ। ਜੰਗਲਾਤ ਦੇ ਬੰਦੇ ਵੀ ਸਾਡੇ ਘਰ ਪਹੁੰਚ ਚੁੱਕੇ ਦੇ ਨੇ, ਪਰ ਜਾਨਵਰ ਵੱਡਾ ਹੋਣ, ਗੱਡੀ ਨਾ ਹੋਣ ਕਾਰਨ ਇਹ ਜਾਨਵਰ ਫੜਨ ਤੋਂ ਅਸਮਰਥ ਨੇ ਤੇ ਗੱਡੀ ਦੀ ਵੇਟ ਕਰ ਰਹੇ ਆ ਜੀ।
ਮੇਰਾ ਨਾਮ ਸੁਸ਼ੀਲ ਕੁਮਾਰ ਜੀ।
ਕੀ ਗੱਲਬਾਤ ਹੋਈ ਅੱਜ?
ਇੱਥੇ ਸਾਂਬਰ ਡੀਅਰ ਦੀ ਪ੍ਰੋਬਲਮ ਆਈ ਸੀਗੀ।
ਅੱਛਾ।
ਤੇ ਕਿਸੇ ਦੇ ਘਰ 'ਚ ਹੀ ਵੜ ਗਏ ਦਾ, ਅਸੀਂ ਰੈਸਕਿਊ ਕੀਤਾ, ਸਕਸੈਸਫੁਲੀ ਰੈਸਕਿਊ ਹੋ ਗਿਆ ਸਾਡਾ ਤੇ ਆਹੀ ਕਰਕੇ ਤੇ ਹੁਣ ਸੈਂਚਰੀ 'ਚ ਛੱਡਣਾ ਇਹਨੂੰ।